ਗੁਰੂ ਖਾਲਸਾ ਜੀ, ਉਹ ਭਾਈ ਸੰਤੋਖ ਸਿੰਘ ਨਾਲ ਇੱਕ ਦਿਨ ਤੰਬੂ ਦੇ ਵਿੱਚ ਬੈਠਾ ਤੇ ਜਿਹਨੇ ਗੁਰੂ ਖਾਲਸਾ ਜੀ ਦਸਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣ, ਜਿਹਨੇ ਦਸਵੇਂ ਪਾਤਸ਼ਾਹ ਦੇ ਨਾਲ ਰਹਿ ਕੇ ਆਨੰਦ ਮਾਣਿਆ ਹੋਵੇ, ਉਹਦਾ ਕਿਹੜਾ ਜੀ ਲੱਗਦਾ। ਉਹ ਭਾਈ ਸੰਤੋਖ ਸਿੰਘ ਨਾਲ ਇੱਕ ਦਿਨ ਰੋਈ ਜਾਵੇ ਤੰਬੂ 'ਚ ਬਹਿ ਕੇ ਇਕੱਲਾ। ਕਹਿੰਦਾ, ਮਹਾਰਾਜ, ਤੁਸੀਂ ਹੁਕਮ ਕਰਕੇ ਗਏ ਸੀ ਕਿ ਮੈਂ ਸੱਚੇ ਸਿੱਖ ਨੂੰ ਦਰਸ਼ਨ ਦੇਵਾਂਗਾ, ਹੁਣ ਦਰਸ਼ਨ ਦਿਓ ਆਣ ਕੇ। ਕਹਿੰਦਾ, ਜਾਂ ਤਾਂ ਅਸੀਂ ਸੱਚੇ ਸਿੱਖ ਨਹੀਂ, ਅਸੀਂ ਝੂਠੇ ਸਿੱਖ ਹਾਂ, ਮਹਾਰਾਜ ਦਰਸ਼ਨ ਦਿਓ। ਮਹਾਰਾਜ ਨਹੀਂ ਆਏ। ਲੰਮੇ ਦਿਨ, ਕਈ ਦਿਨ ਇਦਾਂ ਹੀ ਬੇਨਤੀਆਂ ਕੀਤੀਆਂ, ਮਹਾਰਾਜ ਤੁਹਾਡੀ ਸੇਵਾ ਵੀ ਕਰੀਦੀ ਆ, ਤੁਹਾਡੇ ਸਿੱਖ ਵਾਂ, ਤੇ ਤੁਸੀਂ ਹੁਕਮ ਕਰਕੇ ਗਏ ਕਿ ਅਸੀਂ ਸੱਚੇ ਸਿੱਖ ਨੂੰ ਦਰਸ਼ਨ ਦੇਵਾਂਗੇ, ਜਾਂ ਤਾਂ ਅਸੀਂ ਝੂਠੇ ਆ ਜਿਹੜਾ ਤੁਸੀਂ ਦਰਸ਼ਨ ਨਹੀਂ ਦੇ ਰਹੇ, ਤੇ ਤੁਹਾਡੀ ਸੇਵਾ ਵੀ ਕਰੀਦੀ ਆ ਤੇ ਦਰਸ਼ਨ ਦੇਵੋ। ਬੜਾ ਇੱਕ ਦਿਨ ਰੋ ਕਰਕੇ ਨਾ ਅੱਖਾਂ 'ਚੋਂ ਪਾਣੀ ਲਿਆ ਕਰਕੇ ਵੈਰਾਗ ਜਾਣ ਕੇ ਭਾਈ ਸੰਤੋਖ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਾਂ ਤਾਂ ਦਰਸ਼ਨ ਦੇਵੋ ਜਾਂ ਸੰਤੋਖ ਸਿੰਘ ਮਰ ਚੱਲਿਆ ਜੀ, ਜਾਂ ਜੇ ਸੰਤੋਖ ਸਿੰਘ ਮਰ ਜੂ ਜਾਂ ਦਰਸ਼ਨ ਦੇਵੋ। ਮਹਾਰਾਜ ਜੀ ਨਾ ਘੋੜੇ ਸਮੇਤ ਆਣ ਕਰਕੇ ਦਰਸ਼ਨ ਦਿੱਤਾ। ਦਸਵੇਂ ਪਾਤਸ਼ਾਹ ਮਹਾਰਾਜ ਆਪ ਹਾਜ਼ਰ ਨਾਜ਼ਰ ਹੋ ਕਰਕੇ ਦਰਸ਼ਨ ਦਿੱਤਾ ਤੇ ਭਾਈ ਸੰਤੋਖ ਸਿੰਘ ਰੋਈ ਜਾਵੇ। ਮਹਾਰਾਜ ਕਹਿੰਦੇ, ਸੰਤੋਖ ਸਿੰਘ, ਤੇਰਾ ਜੀ ਨਹੀਂ ਨਾ ਲੱਗਦਾ, ਲੈ ਸਾਡਾ ਚਿੱਤਰ ਬਣਾ ਲਾ, ਤੈਨੂੰ ਅਸੀਂ ਦਰਸ਼ਨ ਦਿੱਤੇ, ਸਾਡਾ ਚਿੱਤਰ ਬਣਾ ਲਾ, ਤੇ ਜਿਹੜਾ ਚਿੱਤਰ ਤੂੰ ਬਣਾਏਗਾ ਨਾ, ਇਹਦੇ ਵਿੱਚੋਂ ਸਾਰੇ ਸਿੱਖ।